ਰਾਜ ਦੀਆਂ ਮੋਹਰਾਂ ਆ ਨੇ ਕਿ ਨਹੀਂ ਸੱਚ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸੇ ਰਾਜ ਦੀਆਂ ਮੋਹਰਾਂ ਆ ਨੇ, ਖਾਲਸੇ ਰਾਜ ਦੀਆਂ ਮੋਹਰਾਂ ਆ ਨੇ।
ਸਿੰਘ ਸਾਹਿਬ ਬਾਬਾ ਜੀ ਆਏ ਨੇ ਗੁਰਦੁਆਰਾ ਮਾਤਾ ਗੁਜਰੀ ਤੇ
ਉਹ ਮੈਨੂੰ ਬਣਾ ਕੇ ਤੋਰੀ। ਖਾਲਸੇ ਰਾਜ ਦੀਆਂ ਮੋਹਰਾਂ ਆ ਨੇ, ਖਾਲਸੇ ਰਾਜ। ਖਾਲਸੇ ਰਾਜ ਦੀਆਂ ਮੋਹਰਾਂ ਆ ਨੇ, ਖਾਲਸੇ ਰਾਜ।
ਖਾਲਸਾ ਕਾਰ ਸੇਵਾ ਨਿਸ਼ਾਨ ਸਾਹਿਬ ਬਹੀਰ।
ਉਹ ਜੀ ਆਇਆਂ ਨੂੰ ਹਰਿਆਊ ਪਿੰਡ ਜੀ, ਜੀ ਆਇਆਂ ਨੂੰ ਹਰਿਆਊ ਪਿੰਡ, ਜੀ ਆਇਆਂ ਨੂੰ ਹਰਿਆਊ ਪਿੰਡ, ਜੀ ਆਇਆਂ ਨੂੰ ਹਰਿਆਊ ਪਿੰਡ, ਜੀ ਆਇਆਂ ਨੂੰ। ਇਹ ਪਿੰਡ ਕਿਹੜਾ ਜੀ?
ਰਤਨਗੜ੍ਹ ਪਾਟਿਆਂ ਵਾਲੀ ਜੀ।
ਰਤਨਗੜ੍ਹ ਪਾਟਿਆਂ ਵਾਲੀ, ਜੀ ਆਇਆਂ ਨੂੰ ਰਤਨਗੜ੍ਹ ਪਾਟਿਆਂ ਵਾਲੀ, ਜੀ ਆਇਆਂ ਨੂੰ। ਖਾਲਸੇ ਰਾਜ ਦੀ ਸ਼ੁਰੂਆਤ ਮਹਾਰਾਜ 1 ਜੂਨ ਤੋਂ, 1 ਜੂਨ 2021 ਖਾਲਸੇ ਰਾਜ ਦੀ ਸ਼ੁਰੂਆਤ ਇੱਥੋਂ ਆ। 2021 ਸਾਲ ਅੱਜ ਚੜਿਆ ਬਾਬਾ ਜੀ, 2021 ਸੰਨ ਚੜਿਆ ਅੱਜ।
ਠੀਕ ਹੈ ਜੀ।
ਖਾਲਸੇ ਰਾਜ ਦਾ ਸੰਨ ਇਹ ਆ ਵੀ ਇਹਦਾ ਜਿਹੜਾ ਇਹਦਾ 2024 ਬਣਾ ਲੈਣਾ ਹਿੰਦੂਆਂ ਨੇ, ਸਾਡਾ 2021,
ਹਾਂਜੀ, ਠੀਕ ਹੈ ਬਾਬਾ ਜੀ।
1 ਜੂਨ 2021 ਤੋਂ ਅੱਜ ਤੋਂ ਸ਼ੁਰੂ ਖਾਲਸਾ ਰਾਜ।
ਠੀਕ ਹੈ ਜੀ।
ਖਾਲਸੇ ਰਾਜ ਦੀ ਮੋਹਰ ਆ ਸੱਚ ਆ। ਉਹ ਖਾਲਸੇ ਰਾਜ ਦੀ ਮੋਹਰ ਆ। ਦੋਵੇਂ ਭੈਣਾਂ ਭੈਣਾਂ ਨਾ ਭਰਾ ਨੇ, ਕਿਵੇਂ ਮਾਵਾਂ ਧੀਆਂ ਨੇ?
ਮਾਵਾਂ ਧੀਆਂ ਨੇ ਜੀ।
ਇਹਨੇ ਮਾਵਾਂ ਧੀਆਂ ਭਾਈ। ਇਹਦੀ ਉਮਰ ਕਿੰਨੀ ਮਾਂ ਦੀ ਜੀ?
ਮਾਂ ਦੀ 7 ਸਾਲ ਜੀ।
ਮਾਂ ਦੀ ਉਮਰ ਹੈ 7 ਸਾਲ।
ਲਾ ਦੇ, ਲਾ ਦੇ ਰੇਸਾਂ ਲਾ ਦੇ, ਚੱਲ। ਚੈੱਕ ਸਪੀਡ ਕਰੋ ਬਾਈ, ਚੈੱਕ ਕਰੋ ਇਹਦੀ ਸਪੀਡ।